ਹਾਂਜੀ, ਮੈਂ ਅਨੀਤਾ ਰਾਣੀ, ਸਰਪੰਚ ਕੱਕੋ, ਹੁਸ਼ਿਆਰਪੁਰ। ਅੱਜ ਅਸੀਂ ਇੱਥੇ ਕੈਂਪ ਲਗਾਇਆ, 2 ਦਿਨਾਂ ਦਾ ਕੈਂਪ ਸੀ, ਕੱਲ ਵੀ ਲੱਗਾ ਸੀ ਤੇ ਅੱਜ ਵੀ ਆ। ਤੇ ਸਿਰਫ ਇਸੇ ਪਰਪਸ ਲਈ ਲਾਇਆ ਕਿ ਲੋਕਾਂ ਨੂੰ ਮਿਨੀ ਸੈਕਟਰੀਏਟ, ਸੁਵਿਧਾ ਸੈਂਟਰ ਜਾ ਕੇ ਬਣਾਉਣਾ ਔਖਾ ਲੱਗਦਾ ਸੀਗਾ ਕੁਝ ਵੀ ਜਾ ਕੇ, ਕਿਉਂਕਿ ਕਈ ਤਾਂ ਲੋਕਾਂ ਨੂੰ ਇਦਾਂ ਹੁੰਦਾ ਸੀ ਕਿ ਕਿਰਾਇਆ ਵੀ ਨਹੀਂ ਹੁੰਦਾ ਸੀ, ਲੋਕਾਂ ਤੋਂ ਨਹੀਂ ਜਾ ਹੁੰਦਾ ਸੀਗਾ। ਇਸੇ ਕਰਕੇ ਅਸੀਂ ਇੱਥੇ ਲਾਇਆ। ਕਾਫੀ ਇਕੱਠ ਹੋਇਆ ਪਿਆ, ਜਿਨ੍ਹਾਂ ਦੇ ਵੀ ਕੋਈ ਸਰਟੀਫਿਕੇਟ ਬਣਨੇ, ਆਧਾਰ ਕਾਰਡ ਅਪਡੇਟ ਹੋਣੇ ਜਾਂ ਨਵੇਂ ਬਣਾਉਣੇ ਆ, ਕਈਆਂ ਦੀ ਬੁਢਾਪਾ ਪੈਨਸ਼ਨ ਆ, ਸਾਰੇ ਕੰਮ ਇੱਥੇ ਹੋ ਰਹੇ ਅੱਜ।
ਮੈਡਮ, ਇਹ ਜਿਹੜਾ ਕੈਂਪ ਹੈਗਾ ਸਿਰਫ ਪਿੰਡ ਕੱਕੋਂ ਲਈ ਲਗਾਇਆ ਗਿਆ ਜਾਂ ਵੈਸੇ ਜਨਰਲ ਹੈਗਾ?
ਨਹੀਂ, ਜਿੰਨੇ ਸ਼ਾਮ 84 ਦੇ ਅੰਡਰ ਪਿੰਡ ਆਉਂਦੇ ਨਾ, ਉਹਨਾਂ ਸਾਰਿਆਂ ਲਈ ਹੈ। ਹਾਂਜੀ।